ਪਰ ਜਿਹੜਾ ਮੌਜੂਦਾ ਨਵਾਂ ਅਕਾਲੀ ਦਲ ਜਨਮਿਆ, ਜਿਹਨੂੰ ਪੁਨਰ ਸਰਜੀਤ ਅਕਾਲੀ ਦਲ ਕਹਿੰਦੇ ਨੇ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ, ਹੈਨਾ, ਉਸ ਸਮੇਂ ਉਹਨਾਂ ਦੇ ਪੈਦਾ ਹੋਣ ਤੋਂ ਬਾਅਦ, ਦੁਬਾਰਾ ਪੁੰਗਰਨ ਤੋਂ ਬਾਅਦ ਉਮੀਦ ਜਾਗੀ ਕਿ ਸ਼ਾਇਦ ਉਹ ਪੁਰਾਤਨ ਸਿਧਾਂਤਾਂ ਤੇ ਆਊਗਾ। ਉਹਨਾਂ ਨੇ ਵੀ ਅਨੰਦਪੁਰ ਸਾਹਿਬ ਮਤੇ ਦੀ ਗੱਲ ਕੀਤੀ ਸੀ, ਸੂਬੇ ਦੇ ਅਧਿਕਾਰਾਂ ਦੀ ਗੱਲ ਕੀਤੀ ਸੀ, ਪੁਰਾਤਨ ਔਰ ਰਵਾਇਤ ਜਾਂ ਚੋਣ ਨਹੀਂ ਲੜਾਂਗੇ, ਕਈ ਗੱਲਾਂ ਲਿਆਂਦੀਆਂ ਜਦੋਂ ਉਮੀਦ ਜਾਗੀ ਲੋਕਾਂ ਨੂੰ। ਪਰ ਅਜੇ ਤਾਂ ਪਹਿਲੀ ਇੱਕ ਜਿਮਨੀ ਚੋਣ ਆਈ ਹੈ ਜੀ, ਉਹਦੇ ਵਿੱਚ ਉਲਝੇ ਲੱਗਦੇ ਨੇ। ਅਜੇ ਤਾਂ ਜਿਵੇਂ ਤੁਸੀਂ ਢਾਂਚੇ ਦਾ ਜ਼ਿਕਰ ਕੀਤਾ, ਉਹ 'ਚ ਉਲਝੇ ਲੱਗਦੇ ਨੇ। ਗੱਠਜੋੜ ਕਰਨਾ ਅੰਮ੍ਰਿਤਪਾਲ ਵਾਲੀ ਧਿਰ ਨਾਲ ਕਿ ਨਹੀਂ ਕਰਨਾ, ਇਹ ਨਹੀਂ ਫੈਸਲਾ ਹੋ ਪਾ ਰਿਹਾ। ਇਜਲਾਸ ਬੁਲਾ ਲਈਏ ਨਾ ਬੁਲਾ ਲਈਏ, ਇਹ ਨਹੀਂ ਫੈਸਲਾ ਹੋ ਪਾ ਰਿਹਾ। ਮੈਂਬਰ ਕਿਹੜੇ ਲੈਣੇ ਕਿਹੜੇ ਨਹੀਂ ਲੈਣੇ, ਇਹ ਨਹੀਂ ਫੈਸਲਾ ਹੋ ਪਾ ਰਿਹਾ। ਉਮੀਦਵਾਰ ਜੇ ਆਪਣਾ ਉਤਾਰਨਾ ਤਾਂ ਕਿਹਨੂੰ ਉਤਾਰਨਾ। ਸਾਰਾ ਕੁਝ ਠੀਕ ਹੈ ਜੀ ਨਵੇਂ ਪੁਨਰ ਸਰਜੀਤ ਅਕਾਲੀ ਦਲ 'ਚ ਵੀ, ਕਿ ਜਾਂ ਤਰਨਤਾਰਨ ਦੀ ਜਿਮਨੀ ਚੋਣ ਤੱਕ ਹਿਸਾਬ ਕਿਤਾਬ ਕੋਈ ਹੋਰ ਤਰ੍ਹਾਂ ਦਾ ਬਣ ਜਾਣਾ?
ਇਸ ਸਮੇਂ ਮਾਹੌਲ ਹੋਰ ਪਾਸੇ ਜਾ ਰਿਹਾ ਲੱਗਦਾ, ਤੇ ਪੋਲੀਟੀਕਲ ਧਿਰਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਨੇ, ਸ਼ਾਇਦ ਉਹ ਉਹਨਾਂ ਮੁੱਦਿਆਂ ਤੇ ਪੂਰੀ ਤਰ੍ਹਾਂ ਸਟੈਂਡ ਲੈਣ 'ਚ ਉਹਦੇ ਨਾਲ ਮੈਚ ਕਰਦਾ ਲੋਕਾਂ ਦੀ ਮਨੋਵਿਗਿਆਨ ਨਾਲ ਕੋਈ ਸਟੈਂਡ ਲੈ ਨਹੀਂ ਪਾ ਰਹੀਆਂ ਉਸ ਪੱਧਰ ਦੇ ਉੱਤੇ। ਜਿਵੇਂ ਤੁਸੀਂ ਦੇਖੋ ਕਿ ਬਹੁਤ ਸਾਰੇ ਗਰੁੱਪ ਜਿਹੜੇ ਬਿਲਕੁਲ ਵੀ ਸਟੈਂਡ ਨਹੀਂ ਸੀ ਲੈਂਦੇ ਇਸ ਪੱਧਰ ਦਾ ਜਾ ਕੇ, ਜਿਵੇਂ ਹੁਣ ਸੀਪੀਆਈ ਦੀ ਵੀ ਤੁਸੀਂ ਗੱਲ ਕੀਤੀ, ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਸੀਪੀਆਈ ਦੀ ਕਾਨਫਰੰਸ ਆਲ ਇੰਡੀਆ 'ਚ ਪੈਣਾ, ਤੇ ਨਾਰਮਲੀ ਤਾਂ ਇਹ ਕਿਹਾ ਜਾਂਦਾ ਵੀ ਨਹੀਂ ਇਹ ਤਾਂ ਜੇ ਗੱਲ ਨਹੀਂ, ਪਹਿਲਾਂ ਆਮ ਤੌਰ ਤੇ ਕਾਮਰੇਡਾਂ ਦਾ ਹੁੰਦਾ ਵੀ ਫਿਰਕੂ ਜਮਾਤ ਹੈ, ਤੇ ਅਸਲ 'ਚ ਜਿਹੜੇ ਨੇ ਖਾਸ ਤੌਰ ਦੇ ਉੱਤੇ ਜਿਹੜੇ ਬੰਦੀ ਸਿੰਘ ਜਿਹੜੇ ਖਾੜਕੂ ਧਾਰਾਂ ਦੇ ਵਿੱਚੋਂ ਹੀ ਆਏ ਨੇ ਨਾ ਬੰਦੀ ਸਿੰਘ, ਤਾਂ ਬਾਕੀ ਤਾਂ ਕੋਈ ਮੋਡਰੇਟ ਅਕਾਲੀ ਦਲ ਦੇ ਨਹੀਂ ਹੈ। ਇਹ ਇੱਕ ਚੇਂਜ ਹੈ ਮਤਲਬ ਥਾਟ ਪ੍ਰੋਸੈਸ ਦੇ ਵਿੱਚ ਦਿਖਾਈ ਦੇ ਰਹੀ। ਹੁਣ ਇਹ ਅਲੱਗ ਗੱਲ ਹੈ ਕਿ ਇਹ ਮਤਾ ਧੁਰ ਅੰਦਰੋਂ ਚਰਚਾ ਚੋਂ ਆਇਆ ਜਾਂ ਇੱਕ ਸੰਕੇਤਕ ਹੈ ਕਿ ਇੱਥੇ ਦੀ ਲੋੜ ਹੈ ਤੇ ਆਪਾਂ ਪਾ ਦਿਓ, ਉਹ ਇੱਕ ਅਲੱਗ ਪਹਿਲੂ ਹੈ। ਤੇ ਇਸੇ ਤਰ੍ਹਾਂ ਵਾਘਾ ਬਾਰਡਰ ਖੋਲ੍ਹਣਾ, ਇਹ ਤੋਂ ਬਿਨਾਂ ਪੰਜਾਬ ਦਾ ਕੋਈ ਗੁਜ਼ਾਰਾ ਨਹੀਂ ਹੋਏਗਾ। ਇਸੇ ਢੰਗ ਨਾਲ ਦਰਿਆਈ ਪਾਣੀਆਂ ਦਾ ਮਾਮਲਾ ਰਿਪੇਰੀਅਨ ਪ੍ਰਿੰਸੀਪਲ ਤੇ ਲਾਗੂ ਹੋਣਾ, ਚੰਡੀਗੜ੍ਹ ਦਾ ਸਵਾਲ, ਇਹ ਸਾਰੇ ਦੂਜੀਆਂ ਧਿਰਾਂ ਨੂੰ ਵੀ ਉਸ ਹੁਣ ਮਤਲਬ ਕਰਨਾ ਪੈ ਰਿਹਾ। ਪਰ ਜਿਹੜਾ ਅਕਾਲੀ ਦਲ ਹੈ ਇਹਨਾਂ ਤੇ ਫੋਕਸ ਕਰਨਾ ਛੱਡ ਗਿਆ ਇੱਕ ਲੈਵਲ ਦੇ ਉੱਤੇ। ਵਿੱਚ ਦੀ ਜਦੋਂ ਚੋਣ ਹੋਈ ਸੰਗਰੂਰ ਵਾਲੀ ਬਾਈ ਇਲੈਕਸ਼ਨ, ਉਦੋਂ ਤਾਂ ਬੰਦੀ ਸਿੰਘਾਂ ਵਾਲਾ ਮੁੱਦਾ ਉਠਾਇਆ, ਸ਼ਾਇਦ ਉਹਨਾਂ ਨੂੰ ਲੱਗਦਾ ਇਹਦੇ ਬਹਾਨੇ ਹੀ ਅੱਗੇ ਚੱਲ ਪਈਏ। ਬੀਬੀ ਕਮਲਜੀਤ ਕੌਰ ਨੂੰ ਜਿਹੜੀ ਰਾਜੋਆਣਾ ਉਹਨਾਂ ਦੀ ਭੈਣ ਹੈ, ਉਹਨਾਂ ਨੂੰ ਵੀ ਉਤਾਰਿਆ ਕੈਂਡੀਡੇਟ। ਪਰ ਜਦ ਲੋਕਾਂ ਨੇ ਦੇਖਿਆ ਵੀ ਨਹੀਂ ਇਹ ਤਾਂ ਮਤਲਬ ਕੇਵਲ ਵੋਟ ਤੱਕ ਹੀ ਸੀਮਤ ਲੱਗਦਾ, ਲੋਕਾਂ ਨੂੰ ਕਿਹੜਾ ਅੰਦਾਜ਼ਾ ਨਹੀਂ ਹੁੰਦਾ, ਅੰਦਾਜ਼ਾ ਹੋ ਜਾਂਦਾ ਉਸ ਪੱਧਰ ਦੇ ਉੱਤੇ ਜਾ ਕੇ। ਇਸ ਲਈ ਪਹਿਲੀ ਗੱਲ ਵਿਜ਼ਨ ਦੀ ਗੱਲ ਹੈ। ਇੱਕ ਤਾਂ ਉਹ ਅਕਾਲੀ ਦਲ ਹੈ ਜਿਹਦੇ ਵਿਜ਼ਨ ਉਸ ਪੱਧਰ ਤੇ ਨਹੀਂ। ਹਾਂ, ਤੁਸੀਂ ਦੇਖੋ ਤਰਨਤਾਰਨ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਪੁਰਾਣਾ ਕੈਂਡੀਡੇਟ ਹੈ, MLA ਬਣਿਆ ਦੋ ਵਾਰ, ਉਸ ਤੋਂ ਬਾਅਦ ਵੀ ਅਕਾਲੀ ਦਲ ਦੇ ਵਿੱਚ ਸੀ, ਪਿੱਛੇ ਵੀ ਥੋੜੀਆਂ ਵੋਟਾਂ ਤੇ ਹਾਰਿਆ ਸੀ, ਉਹ ਤਾਂ ਆਮ ਆਦਮੀ ਪਾਰਟੀ ਲੈ ਗਈ ਹੀਰਾ ਲੱਭ ਕੇ, ਜਿਹਦੇ ਤੇ ਸ਼ਸ਼ੀਕਾਂਤ ADGP ਦੀ ਜਿਹੜੀ ਰਿਪੋਰਟ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਹਵਾਲੇ ਕੀਤੀ ਸੀ, ਅਖਬਾਰਾਂ 'ਚ ਉਹਦੀਆਂ ਖਬਰਾਂ ਛਪੀਆਂ ਨੇ ਕਿ ਜਿਹੜੇ ਡਰੱਗ ਵੇਚਣ ਦੇ ਵਿੱਚ ਸਹਾਇਕ ਰੋਲ ਜਿਨ੍ਹਾਂ ਦਾ ਹੈ, ਉਹ ਇਹਨਾਂ ਦੇ MLA ਦਾ ਵੀ ਸੀਗਾ। ਉਹ ਹੁਣ ਯੁੱਧ ਨਸ਼ਿਆਂ ਦੇ ਖਿਲਾਫ ਜਿਹੜੀ ਪਾਰਟੀ ਦਾ ਉਹ ਲੈ ਗਈ ਹੈ, ਕੈਂਡੀਡੇਟ ਤਾਂ ਉਹੀ ਹੋਣਗੇ, ਉਹਨਾਂ ਨੇ ਹਲਕਾ ਇੰਚਾਰਜ ਬਣਾਤਾ ਉਹਨਾਂ ਨੂੰ। ਉਹ ਤਾਂ ਇਹਨਾਂ ਨੇ ਇੱਕ ਹੋਰ ਬੀਬੀ ਸ਼ਾਮਲ ਕਰਕੇ, ਉਹਨਾਂ ਦਾ ਗਰੁੱਪ ਸ਼ਾਮਲ ਕਰਕੇ ਉਹਨੂੰ ਕੈਂਡੀਡੇਟ ਅਨਾਉਂਸ ਕਰਤਾ ਸੁਖਬੀਰ ਸਿੰਘ ਬਾਦਲ ਉਹਨਾਂ ਨੇ। ਇਹਦਾ ਮਤਲਬ ਇੰਨੀਆਂ ਪੁਰਾਣੀਆਂ ਪਾਰਟੀਆਂ, ਇੰਨੀਆਂ ਵੱਡੀਆਂ ਪਾਰਟੀਆਂ, ਉਹਨਾਂ ਕੋਲ ਆਪਣੇ ਕੇਡਰ ਚੋਂ ਜਿਹੜਾ ਤੁਹਾਡੇ ਨਾਲ ਇੰਨੇ ਲੰਮੇ ਸਮੇਂ ਤੋਂ ਜੁੜਾਵ ਰੱਖਦਾ ਹੋਵੇ, ਜੋੜ ਕੇ ਕੰਮ ਕਰਦਾ ਹੋਵੇ, ਕੋਈ ਕੈਂਡੀਡੇਟ ਨਹੀਂ ਬਚਿਆ। ਕੈਂਡੀਡੇਟ ਤੁਹਾਨੂੰ ਬਾਹਰੋਂ ਲਾਉਂਦੇ ਨੇ ਸਾਰੇ। ਇਹ ਇੱਕ ਬਹੁਤ ਬੜਾ ਕੁਐਸਚਨ ਮਾਰਕ ਹੈ, ਮਤਲਬ ਪਾਰਟੀਆਂ ਦੇ ਵਜੂਦ ਤੇ ਜਿਸ ਲੈਵਲ ਦੀ ਗੱਲ ਹੈ। ਔਰ ਤਰਨ ਤਾਰਨ ਤਾਂ ਨਰੋਲ ਪੰਥਕ ਹਲਕਾ ਹੈ, ਤਾਂ ਵੀ ਮਤਲਬ ਇੱਕ ਤਾਂ ਹੋਵੇ ਵੀ ਚਲੋ ਬਹੁਤ ਅਰਬਨ ਏਰੀਆ ਜੀ ਸਾਡਾ, ਤਾਂ ਉੱਥੇ ਕੁਛ ਹੈ ਨਹੀਂ ਸੀ, ਤਾਂ ਅਸੀਂ ਇਹ ਗੱਲ ਕੀਤੀ ਹੈ। ਦੂਜਾ ਸਵਾਲ ਆ ਗਿਆ ਹੁਣ ਜਿਹੜਾ ਦੂਜਾ ਅਕਾਲੀ ਦਲ ਬਣਿਆ, ਜਿਹੜਾ ਕਹਿੰਦਾ ਅਸੀਂ 2 ਦਸੰਬਰ ਦੇ ਹੁਕਮਨਾਮੇ ਮੁਤਾਬਕ ਬਣੇ ਆ, 15 ਲੱਖ ਮੈਂਬਰਸ਼ਿਪ ਕੱਟੀ, ਡੈਲੀਗੇਟ ਆ ਗਏ, ਗਿਆਨੀ ਹਰਪ੍ਰੀਤ ਸਿੰਘ ਨੂੰ ਮਤਲਬ ਪ੍ਰਧਾਨ ਬਣਾ ਲਿਆ ਤੇ ਬੀਬੀ ਸਤਵੰਤ ਕੌਰ ਨੂੰ ਬਣਾ ਲਿਆ ਪੰਥਕ ਕੌਂਸਲ ਦੀ ਮੁਖੀ। ਉਹ ਅਕਾਲੀ ਦਲ ਅਜੇ ਆਪਣੇ ਅੰਦਰੂਨੀ ਮਤਲਬ ਜਿਹੜੇ ਆਪਸ ਦੇ ਵਿੱਚ ਵਖਰੇਵੇਂ ਨੇ, ਉਹਨਾਂ ਚੋਂ ਬਾਹਰ ਨਹੀਂ ਆ ਪਾ ਰਿਹਾ ਫਿਲਹਾਲ। ਸਭ ਤੋਂ ਬੜੀ ਗੱਲ ਉਹਨਾਂ ਦੀ ਇਹ ਹੈ, ਬਾਕੀ ਗੱਲਾਂ ਸੈਕੰਡਰੀ ਨੇ। ਹਜੇ ਵਿਜ਼ਨ ਡਾਕੂਮੈਂਟ ਬਣਨਾ, ਜਿਹੜੇ ਇਕਬਾਲ ਸਿੰਘ ਝੂੰਦਾਂ ਉਹਨਾਂ ਦੀ ਅਗਵਾਈ 'ਚ ਕਮੇਟੀ ਬਣੀ ਹੋਈ ਹੈ, ਉੱਥੇ ਕਹਿੰਦੇ ਨੇ ਕੰਮ ਕਰਦੇ ਨੇ। ਹਾਲਾਂਕਿ ਉਹ ਮਤੇ ਜਿਹੜੇ ਪਾਏ ਨੇ ਉਹ ਇੱਕ ਟਾਈਪ ਦਾ ਵਿਜ਼ਨ ਡਾਕੂਮੈਂਟ ਹੀ ਹੋਣਾ ਚਾਹੀਦਾ, ਪਰ ਕਦ ਹੋਏਗਾ, ਕਦ ਵਿਜ਼ਨ ਲੋਕਾਂ ਕੋਲ ਆਏਗਾ, ਉਦੋਂ ਬਾਅਦ ਹੀ ਪਤਾ ਲੱਗੂਗਾ ਤੁਹਾਡਾ ਪੋਲੀਟੀਕਲ ਨਿਸ਼ਾਨਾ ਕੀ ਹੈ। ਅਜੇ ਉਹ ਬਾਹਰ ਆਉਣਾ। ਦੂਜੀ ਗੱਲ, ਇੱਕ ਗੱਲ ਇਹ ਹੈ ਕਿ ਅਜੇ ਤੱਕ ਤੁਸੀਂ ਡੈਲੀਗੇਟ ਇਜਲਾਸ 'ਚ ਜਿਹੜੀ ਵਰਕਿੰਗ ਕਮੇਟੀ ਚੁਣਨੀ ਹੈ, ਉਹ ਇਜਲਾਸ ਅੱਗੇ ਤੋਂ ਅੱਗੇ ਪਈ ਜਾ ਰਿਹਾ। ਹੁਣ 6 26 ਰੱਖੀ ਸੀ, ਉਦੋਂ ਪਹਿਲਾਂ 6 ਰੱਖੀ ਸੀ ਤੇ ਹੁਣ ਫੇਰ ਅੱਗੇ ਪੈ ਗਿਆ। ਤੀਜੀ ਗੱਲ ਇਹ ਹੈ, ਕਿਹਾ ਇਹ ਜਾ ਰਿਹਾ ਕਿ ਇੱਕ ਗਰੁੱਪ ਉਹਨਾਂ ਦੇ ਵਿੱਚੋਂ ਇਹਦੇ ਤੋਂ ਪਹਿਲਾਂ ਕਿ ਇਜਲਾਸ ਹੋਵੇ, ਕਿ ਵਰਕਿੰਗ ਕਮੇਟੀ ਬਣੇ ਜਾਂ ਕੈਂਡੀਡੇਟ ਅਨਾਉਂਸ ਹੋਵੇ ਤਰਨਤਾਰਨ ਦਾ, ਪੰਥਕ ਕੌਂਸਲ ਦਾ ਵਜੂਦ ਬਣ ਜੇ ਕੋਈ ਨਾ ਕੋਈ ਬੀਬੀ ਸਤਵੰਤ ਕੌਰ ਦੇ ਅਗਵਾਈ ਦੇ ਵਿੱਚ। ਉਹ ਪੰਥਕ ਕੌਂਸਲ ਜਿਹੜੀ ਸਮੁੱਚੇ ਪੰਥ ਨੂੰ ਇਕੱਠਾ ਕਰਨ ਦੀ ਜ਼ਿੰਮੇਵਾਰੀ ਨਿਭਾਊਗੀ, ਉਹ ਪੰਥ ਨੂੰ ਯੂਨਾਈਟ ਕਰਕੇ ਉਦੋਂ ਬਾਅਦ ਕੈਂਡੀਡੇਟ ਕੋਈ ਸਾਂਝਾ ਪੰਥਕ ਕੈਂਡੀਡੇਟ ਲੱਭਿਆ ਜਾਵੇ। ਹੁਣ ਤਾਕਤ ਕਿਹਦੇ ਕੋਲ ਹੈ ਇਸ ਅਕਾਲੀ ਦਲ ਦੇ ਵਿੱਚ, ਮਤਲਬ ਕੈਂਡੀਡੇਟ ਅਨਾਉਂਸ ਕਰਨ ਦੀ, ਕੈਂਡੀਡੇਟਾਂ ਤੋਂ ਅਰਜ਼ੀਆਂ ਲੈਣ ਦੀ, ਕੈਂਡੀਡੇਟ ਬਣੂਗਾ ਕੌਣ? ਇਹ ਆਪਦੇ ਆਪ ਦੇ ਵਿੱਚ ਕੁਝ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਹਜੇ ਮੇਰੇ ਖਿਆਲ ਹੈ ਬੈਲੈਂਸ ਨਹੀਂ ਬਣ ਪਾ ਰਿਹਾ, ਸੰਤੁਲਨ ਅਜੇ ਬਣਾਉਣ 'ਚ ਸਮਾਂ ਲੱਗੂਗਾ। 19 ਮੱਥਾ 25 ਮੇਰੇ ਖਿਆਲ ਹੋ ਵੀ ਨਹੀਂ ਰਹੀ, ਥੋੜੀ ਹੋ ਰਹੀ ਹੈ, ਨਹੀਂ ਤਾਂ ਟਾਈਮ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ। ਜੇ ਅਕਤੂਬਰ ਦੇ ਪਹਿਲੇ ਹਫਤੇ ਇਲੈਕਸ਼ਨ ਕਮਿਸ਼ਨ ਨੇ ਇਲੈਕਸ਼ਨ ਉਹ ਹੋ ਗਈ। ਮੈਂ ਉੱਥੇ ਤਰਨਤਾਰਨ ਵਾਲੇ ਕੁਝ ਲੀਡਰਸ਼ਿਪ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਜੀ ਹੁਣ ਦੂਜੇ ਬੰਦੇ ਤਾਂ ਕੈਂਡੀਡੇਟ ਖੜਾ ਕਰਕੇ congress ਦਾ ਅੱਜ ਕੱਲ੍ਹ ਚ ਕਹਿੰਦੇ ਹੋ ਜਾਣਾ, ਪਤਾ ਨਹੀਂ ਹੋਊਗਾ ਕਿ ਨਹੀਂ, ਨਹੀਂ ਤਾਂ congress ਇਹ ਵੀ ਉਦੋਂ ਹੀ ਕਰਦੀ ਹੈ ਕਿਉਂਕਿ ਉਹਦੇ ਦਿੱਲੀ ਵਾਲਿਆਂ ਨੂੰ ਵਿਹਲ ਨਹੀਂ ਹੁੰਦਾ, ਓਨਾ ਚਿਰ ਐਡਾ ਗਰੁੱਪਬਾਜੀ ਹੁੰਦੀ ਹੈ ਤੇ ਉਦੋਂ ਬਾਅਦ ਤੁਰੇ ਫਿਰਦੇ ਨੇ ਲੇਟ।
ਪਰ ਦੋ ਮੇਨ ਧਿਰਾਂ ਨੇ ਕਰ ਦਿੱਤੇ ਹੋਏ ਨੇ ਜਿਹੜੀਆਂ ਨੇ, ਆਮ ਆਦਮੀ ਪਾਰਟੀ ਨੇ ਲਗਭਗ ਕੀਤਾ ਹੋਇਆ ਉਹ, ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕੀਤਾ ਹੋਇਆ ਕੈਂਡੀਡੇਟ ਆਪਣਾ। ਤੇ ਜੇ ਤੁਹਾਡਾ ਕੈਂਡੀਡੇਟ ਲੇਟ ਹੋ ਜੂ, ਕਹਿੰਦੇ ਭਾਈ ਪਿੰਡਾਂ ਦੇ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਫਲਾਨਾ ਆ ਗਿਆ ਸੀ, ਹੁਣ ਤਾਂ ਭਾਈ ਮੈਂ ਉਹਦੇ ਨਾਲ ਚੜ ਗਿਆ, ਹੁਣ ਮੈਂ ਨਹੀਂ ਵਾਪਸ ਆ ਸਕਦਾ। ਇਹਦਾ ਬਹੁਤ ਸਾਰਾ ਰੋਲ ਹੁੰਦਾ ਹੈ। ਨਾ ਕੇਵਲ ਉਹ, ਤੁਸੀਂ ਦੇਖੋ ਕਿ ਜਿਨ੍ਹਾਂ ਨੇ ਇੰਡੀਪੈਂਡੈਂਟਲੀ ਲੋਕ ਸਭਾ ਦੇ ਵਿੱਚ ਇੱਕ ਵੱਡਾ ਨੈਰੇਟਿਵ ਸਿਰਜਤਾ ਸੀ ਕਿ ਲੋਕ ਨੌਜਵਾਨ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ, ਸਰਬਜੀਤ ਹੋਣੀ ਵੀ ਜਿੱਤ ਗਏ ਉਹਦੇ ਨਾਲ ਲੱਗ ਕੇ ਅੱਗੇ ਅਗਲੀ ਸੀਟ ਫਰੀਦਕੋਟ ਦੇ ਵਿੱਚ, ਤੇ ਉਹਨਾਂ ਦੀ ਜਿਹੜੀ ਪਾਰਟੀ ਹੈ, ਜਿਹੜੀ ਪਾਰਟੀ ਵਾਰਸ ਪੰਜਾਬ ਦੇ ਹੈ, ਉਹ ਵੀ ਕੈਂਡੀਡੇਟ ਕਿਉਂ ਨਹੀਂ ਅਨਾਉਂਸ ਕਰ ਪਾ ਰਹੀ? ਕੀ ਉਹ ਪ੍ਰਭਾਵ ਨਹੀਂ ਬਚਿਆ ਜਿਹੜਾ ਪਹਿਲਾਂ ਵਾਲਾ ਪ੍ਰਭਾਵ ਸੀ, ਜਿਹਨੂੰ ਮਰਜ਼ੀ ਅਨਾਉਂਸ ਕਰ ਦਾਂਗੇ? ਕੀ ਕੋਈ ਕੈਂਡੀਡੇਟ ਬਣਨ ਲਈ ਤਿਆਰ? ਪਹਿਲਾਂ ਬੀਬੀ ਖਾਲੜਾ ਨੂੰ ਉਹ ਕਹਿ ਰਹੇ ਸੀ, ਬੀਬੀ ਖਾਲੜਾ ਨੇ ਮਨਾ ਕਰਤਾ ਵੀ ਸ਼ਾਇਦ ਕਿਹਾ ਜਾ ਰਿਹਾ ਕਿ ਉਹਨਾਂ ਦੀ ਕੋਈ ਹੋ ਸਕਦਾ ਕੋਈ ਉਹਨਾਂ ਦੀ, ਕਿਉਂਕਿ ਉਹ ਬਾਹਰ ਵੀ ਗਏ ਹੋਏ ਨੇ, ਕੋਈ ਸਿਟੀਜ਼ਨਸ਼ਿਪ ਦਾ ਕੋਈ ਹੋਰ ਕੋਈ ਗੱਲ ਹੋਵੇ ਕਿਸੇ ਟਾਈਪ ਦੀ, ਕੀ ਗੱਲ ਹੈ ਮੈਨੂੰ ਨਹੀਂ ਪਤਾ, ਪਰ ਬੀਬੀ ਖਾਲੜਾ ਨੇ ਨਹੀਂ ਮੰਨਿਆ ਉਸ ਪੱਧਰ ਦੇ ਉੱਤੇ ਜਾ ਕੇ। ਹੁਣ ਕੈਂਡੀਡੇਟ ਕੌਣ ਹੋਏਗਾ, ਅਜੇ ਉਹਨਾਂ ਨੂੰ ਵੀ ਦੇਰੀ ਹੋ ਰਹੀ ਹੈ ਇਹ ਕਰਨ ਦੇ ਵਿੱਚ। ਇੱਕ ਕਮਜ਼ੋਰੀ ਹੈ। ਜੇ ਤੁਹਾਡੇ ਕੋਲ ਫੈਸਲਾ ਕਰਨ ਦੀ ਸ਼ਕਤੀ ਤੇ ਤੁਹਾਡੇ ਨਾਲ ਲੋਕ ਹੋਣ, ਹੁਣ ਨੂੰ ਤਾਂ ਤੁਸੀਂ ਮੂਵਮੈਂਟ ਬਣਾ ਦੇ ਬਲਕਿ ਉਸ ਪੱਧਰ ਦੇ ਉੱਤੇ ਜਾ ਕੇ। ਇੱਕ ਤਾਂ ਉਹ ਗੱਲ ਹੈ ਇਹ ਪਾਰਟੀਆਂ ਦੇ ਵਿੱਚ, ਇਹ ਆਪਸ ਵਿੱਚ ਮਿਲ ਵੀ ਰਹੇ ਨੇ ਕਦੇ-ਕਦੇ ਆਪਸ ਦੇ ਵਿੱਚ, ਹੁਣ ਅਗਲੇ ਦਿਨਾਂ ਦੇ ਵਿੱਚ ਵੀ ਮਿਲਣਾ ਸ਼ਾਇਦ ਇੱਕਾ ਦੁੱਕਾ ਬਣਨ। ਕੀ ਕੋਈ ਕੰਸੈਂਸਸ ਕੈਂਡੀਡੇਟ ਸਾਂਝਾ ਹੋ ਜਾਏਗਾ? ਜਿਹੜਾ ਅਕਾਲੀ ਦਲ ਪੁਨਰ ਸਰਜੀਤ ਹੈ, ਇਹਦੇ ਕੁਝ ਲੀਡਰ ਤਾਂ ਵਿੱਚੋਂ ਇਹ ਅਹਿਸਾਸ ਕਰਨ ਲੱਗੇ ਕਿ ਸਾਡੇ ਤੋਂ ਸ਼ਾਇਦ ਇਹ ਇਲੈਕਸ਼ਨ ਲੜੀ ਨਾ ਜਾਵੇ, ਉਦੋਂ ਤੱਕ ਸਾਡਾ ਕੈਂਡੀਡੇਟ ਦਾ ਫੈਸਲਾ ਨਾ ਹੋਵੇ, ਜਦ ਨੂੰ ਇਹ ਮੈਦਾਨ ਭਖ ਜੇ। ਉਹ ਵੀ ਇੱਕ ਗੱਲ ਹੈਗੀ ਹੈ। ਤਾਂ ਇਹੋ ਜਿਹੇ ਮਾਹੌਲ 'ਚ ਕਲੀਅਰ ਕੱਟ ਤੁਸੀਂ ਫੈਸਲੇ ਲੈਣੇ ਹੁੰਦੇ ਨੇ। ਜਾਂ ਤਾਂ ਕਹੋ ਕਿ ਅਜੇ ਅਸੀਂ ਆਪਣਾ ਸਟਰਕਚਰ ਬਣਾ ਰਹੇ ਹਾਂ, ਅਸੀਂ ਇਹ ਬਾਈ ਇਲੈਕਸ਼ਨਾਂ ਨਹੀਂ ਲੜਨੀਆਂ, ਅਸੀਂ ਤਾਂ ਉਦੋਂ ਅਗਲੀਆਂ ਦੇਖਾਂਗੇ, ਬਾਕੀ ਦੇ ਚੀਜ਼ 'ਚ ਕੀ ਉਹ ਤਾਂ ਤੁਹਾਡੇ ਵਰਕਰ ਨੂੰ ਤਾਂ ਕਲੈਰਿਟੀ ਹੋਵੇ ਨਾ ਕਿ ਲੋਕਲ ਬੰਦੇ ਸਾਡੇ ਜਿਹੜੇ ਹੈਗੇ ਤਰਨ ਤਾਰਨ ਵਾਲੇ ਮੀਟਿੰਗ ਕਰਕੇ ਫੈਸਲਾ ਕਰ ਲੈਣਗੇ ਕਿਹਦੀ ਮਦਦ ਕਰਨੀ ਹੈ ਕਿਹਦੀ ਨਹੀਂ ਕਰਨੀ। ਉਸ ਲਿਹਾਜ਼ ਨਾਲ ਜਾਂ ਤਾਂ ਉਹ ਫੈਸਲਾ ਹੁੰਦਾ, ਜਾਂ ਫੈਸਲਾ ਹੁੰਦਾ ਕੈਂਡੀਡੇਟ ਦੇਣਾ ਤਾਂ ਕੌਣ ਦਿੱਤਾ ਜਾਊਗਾ, ਜਾਂ ਹੁੰਦਾ ਇੱਕ ਕਮੇਟੀ ਬਣ ਗਈ, ਇੱਕ ਦੂਜੇ ਨਾਲ ਅਸੀਂ ਤਾਲਮੇਲ ਕਰ ਰਹੇ ਹਾਂ ਉਹ ਕਰੂਗੀ। ਕੁਝ ਵੀ ਹੈ ਨਹੀਂ ਜੇਕਰ, ਤਾਂ ਇਹਦੇ ਨਾਲ ਤੁਹਾਡਾ ਕੇਡਰ ਤੇ ਤੁਹਾਡੇ ਵਰਕਰ ਨਿਰਾਸ਼ ਹੁੰਦੇ ਨੇ, ਤੁਸੀਂ ਨਹੀਂ ਉਸ ਪੱਧਰ ਦੇ ਉੱਤੇ ਕਈ ਵਾਰ ਜਾ ਸਕਦੇ ਹੁੰਦੇ। ਔਰ ਇਹ ਇੱਕ ਆਪਦੇ ਆਪ ਦੇ ਵਿੱਚ ਹੀ ਬੜਾ ਵੱਡਾ ਕੁਐਸਚਨ ਮਾਰਕ ਹੈਗਾ ਤੇ ਇਹਨੂੰ ਕਿਵੇਂ ਟੈਕਲ ਕਰਨਗੇ ਹੁਣ ਇਹਨਾਂ ਨੇ ਦੇਖਣਾ।
ਪ੍ਰੋਫੈਸਰ ਜਮਸ਼ੀਦ ਅਲੀ ਖਾਨ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਅਕਾਲੀ ਦਲ ਚੋਂ ਕਈ ਅਕਾਲੀ ਦਲ ਜਨਮੇ ਵੀ ਨੇ ਜਿਹੜੇ ਮੌਜੂਦਾ ਦੌਰ 'ਚ ਕੰਮ ਕਰ ਰਹੇ ਨੇ, ਉਹਨਾਂ 'ਚ ਵੀ ਪਰਿਵਾਰਵਾਦ ਹਾਵੀ ਹੈ। ਜੇ ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ, ਉੱਥੇ ਤਾਂ ਬਾਦਲ ਹੈ, ਹੁਣ ਤਾਂ ਦਫ਼ਤਰ ਚੰਡੀਗੜ੍ਹ ਵੀ ਕੀ, ਹੁਣ ਤਾਂ ਸੁੱਖ ਵੇਲਾ ਹੀ ਦਫ਼ਤਰ ਹੈ ਉਹਨਾਂ ਦਾ। ਜੇ ਉਧਰੋਂ ਅਕਾਲੀ ਦਲ ਅੰਮ੍ਰਿਤਸਰ ਦੇਖੋ ਤਾਂ ਉਹਨਾਂ ਦਾ ਮਾਨ, ਸਿਮਰਨਜੀਤ ਸਿੰਘ ਮਾਨ ਹੋਰੀ ਨੇ, ਤੇ ਇਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਅਕਾਲੀ ਦਲ ਦੇ ਵੀ ਹੁਣ ਤਾਂ ਪਰਿਵਾਰ ਹੀ ਉਹਨਾਂ ਦੇ ਪਿਤਾ ਦੇਖ ਰਹੇ ਨੇ, ਸੋ ਸਾਰਾ ਕੁਝ। ਇੱਧਰ ਨਵੇਂ ਅਕਾਲੀ ਦਲ 'ਚ ਸੀਗਾ ਵੀ ਇੱਥੇ ਵਿਚਾਰਾਂ ਦਾ ਵਿੱਚੋਂ ਸਾਰਾ ਕੁਝ ਜਨਮਿਆ, ਇਸ ਲਈ ਸਿਧਾਂਤਕ ਤੁਰਨਗੇ, ਪਰ ਇੱਥੇ ਵੀ ਟਕਰਾਅ ਸ਼ੁਰੂ ਹੋ ਗਿਆ, ਤਾਂ ਮਤਲਬ ਅੰਦਰ ਵੀ ਇੱਥੇ ਵੀ ਸਾਰਾ ਕੁਝ ਠੀਕ ਨਹੀਂਗਾ। ਸੋ ਅਜਿਹੇ ਦੇ ਵਿੱਚ ਫਿਰ ਮਤਲਬ ਕਿ ਕੀ ਜਿਹੜੇ ਉਧਰੋਂ ਨਿਕਲ ਕੇ ਆਏ ਸੀ ਕਿ ਆਪਾਂ ਕੋਈ ਚੰਗਾ ਕਰਨਾ, ਇੱਧਰੋਂ ਵੀ ਨਿਕਲ ਜਾਣਗੇ, ਕੁਛ ਇਹੋ ਜਿਹੀ ਸੰਭਾਵਨਾ? ਤਰਨ ਤਾਰਨ ਨੂੰ ਕੇਂਦਰ 'ਚ ਰੱਖ ਕੇ ਤੁਸੀਂ ਇਹਨਾਂ ਸਾਰੇ ਅਕਾਲੀ ਦਲਾਂ ਨੂੰ ਕਿੱਥੇ ਦੇਖਦੇ ਹੋ?
ਦੇਖੋ, ਵੈਸੇ ਤਾਂ ਇੱਕ ਬਾਈ ਇਲੈਕਸ਼ਨ ਨੂੰ ਨਾ ਕੋਈ ਟ੍ਰੈਂਡ ਨਹੀਂ ਸਮਝਿਆ ਜਾ ਸਕਦਾ ਕਿ ਅੱਗੇ ਨੂੰ ਟ੍ਰੈਂਡ ਸੈੱਟ ਹੋ ਜਾਏਗਾ, ਕਿਉਂਕਿ ਬਾਈ ਇਲੈਕਸ਼ਨ ਆਪਾਂ ਜਾਣਦੇ ਹਾਂ ਸਾਰੀ ਹਿਸਟਰੀ ਕਿ ਆਮ ਤੌਰ ਤੇ ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਮੈਨੀਪੂਲੇਟ ਕਰ ਦਿੰਦੀ ਹੈ। ਲੇਕਿਨ ਜੋ ਦੂਸਰੀਆਂ ਪਾਰਟੀਆਂ ਹੈਗੀਆਂ ਉਹਨਾਂ ਦੀ ਵੀ ਕਮ ਸੇ ਕਮ ਥੋੜੀ ਬਹੁਤ ਰਿਸਪੈਕਟੇਬਲ ਪਰਫਾਰਮੈਂਸ ਤਾਂ ਹੋਵੇ। ਚਲੋ ਨਾ ਜਿੱਤਣ, ਕੋਈ ਰਿਸਪੈਕਟੇਬਲ ਵੋਟਾਂ ਤਾਂ ਲੈਣ। ਇਸ ਟਾਈਮ ਆਪਾਂ ਨੂੰ ਪਤਾ ਹੈ ਕਿ 4 ਅਕਾਲੀ ਦਲ ਖੜੇ ਹੈਗੇ। ਇੱਕ ਤਾਂ ਰੂਲਿੰਗ ਪਾਰਟੀ ਹੈ ਹੀ ਹੈ, ਉਹਨਾਂ ਨੇ ਅਕਾਲੀ ਦਲ ਚੋਂ ਕੈਂਡੀਡੇਟ ਲਿਆ ਤਾਂ ਉਹੀ ਕੈਂਡੀਡੇਟ ਮੇਰਾ ਖਿਆਲ ਖੜਾ ਕਰ ਦੇਣਗੇ। ਤੇ ਜਿਹੜੀ ਸੁਖਬੀਰ ਬਾਦਲ ਵਾਲੀ ਪਾਰਟੀ ਹੈ, ਉਹਨਾਂ ਨੇ ਇੱਕ ਗਰੁੱਪ ਨੂੰ ਛੋਟੇ ਜਿਹੇ ਨੂੰ ਉੱਥੋਂ ਜੁਆਇਨ ਕਰਾ ਕੇ ਉਹ ਬੀਬੀ ਨੂੰ ਖੜਾ ਕਰਤਾ, ਸੁਖਵੰਤ ਕੌਰ ਹੈ ਕਿ ਸੁਖਵਿੰਦਰ ਕੌਰ ਹੈ, ਉਹਨਾਂ ਨੂੰ ਖੜਾ ਕਰਤਾ। ਹੁਣ ਇਹ 3 ਅਕਾਲੀ ਦਲ ਹੈਗੇ, ਇੱਕ ਤਾਂ ਪੁਨਰ ਸੁਰਜੀਤ ਅਕਾਲੀ ਦਲ, ਮਾਨ ਅਕਾਲੀ ਦਲ, ਵਾਰਸ ਪੰਜਾਬ ਦੇ ਅਕਾਲੀ ਦਲ। ਜੇ ਆਪਾਂ ਇਹ ਵਾਰਸ ਪੰਜਾਬ ਦੇ ਅਕਾਲੀ ਦਲ ਦੀ ਗੱਲ ਕਰੀਏ ਨਾ, ਇਹ ਜਿਹੜਾ ਰੈਡੀਕਲਿਜ਼ਮ ਦਾ ਫਿਨੋਮੀਨਾ ਹੁੰਦਾ ਹੈ, ਇਹ ਇੱਕਦਮ ਤਾਂ ਲੱਗਦਾ ਕਿ ਬਹੁਤ ਜ਼ੋਰ ਫੜ ਗਿਆ, ਪਰ ਇਹ ਰੈਡੀਕਲਿਜ਼ਮ ਦਾ ਫਿਨੋਮੀਨਾ ਮੈਨੂੰ ਲੱਗਦਾ ਨਾ, ਜੇ ਆਪਾਂ ਪਿੱਛੇ ਪਿੱਛੇ ਵੀ ਦੇਖ ਲਈਏ, ਇਹ ਸਿਰਫ lok sabha elections ਤੱਕ ਹੀ ਕਨਫਾਈਨ ਹੁੰਦਾ। ਜਿਹੜੀ ਡੀਪ ਸਟੇਟ ਹੈ ਉਹ ਇੰਨਾ ਕੀ ਰੈਡੀਕਲਸ ਨੂੰ ਅਲਾਉ ਕਰਦੀ ਹੈ ਕਿ ਤੁਸੀਂ ਲੋਕ ਸਭਾ ਦੇ ਵਿੱਚ 2, 4, 5, 7 ਸੀਟਾਂ ਜਿੱਤ ਲਓ ਜਿੰਨੀਆਂ ਜਿੱਤੀਆਂ, ਉੱਥੇ ਪਾਰਲੀਮੈਂਟ ਦੇ ਵਿੱਚ ਕੋਈ ਵੀ ਨਹੀਂ ਫਰਕ ਪੈਂਦਾ। 543 ਦੇ ਵਿੱਚ ਜੇ 7 ਵੀ ਫਿਰਦੇ ਰਹਿਣਗੇ, 2 ਵੀ ਫਿਰਦੇ ਰਹਿਣਗੇ, ਉਹਨਾਂ ਨੇ ਗੱਲ ਕੀ ਕਰਨੀ ਹੈ? ਪਰ ਜਿਹੜੀ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ, ਜਿਹੜੀਆਂ ਜ਼ਿੰਮੇਵਾਰੀਆਂ ਗੱਲਾਂ ਹੈਗੀਆਂ, ਚਾਹੇ ਸਟੇਟ ਗਵਰਨਮੈਂਟ ਹੈ ਚਾਹੇ ਐਸਜੀਪੀਸੀ ਹੈ, ਉਹਨਾਂ ਦੀ ਕਮਾਂਡ ਕਦੇ ਵੀ ਉਹ ਰੈਡੀਕਲਸ ਨੂੰ ਕਿਸੇ ਵੀ ਕਾਸਟ ਤੇ ਨਹੀਂ ਲੈਣ ਦੇਣਗੇ। ਮੇਰੀ ਇਹ ਹੈ। ਹੁਣ ਜਿਵੇਂ ਅਕਾਲੀ ਦਲਾਂ ਦੀ ਗੱਲ ਚੱਲੀ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਬਣਾ ਲਿਆ, ਮੋਸਟਲੀ ਸ਼੍ਰੋਮਣੀ ਅਕਾਲੀ ਦਲ ਚੋਂ ਹੀ ਨਿਕਲੇ ਹੋਏ ਬੰਦੇ ਹੈਗੇ, ਪਰ ਉਹਨਾਂ ਦੇ ਵਿੱਚ ਜਿਹੜਾ ਹੈਗਾ ਬੜੀਆਂ ਕੰਟਰਾਡਿਕਸ਼ਨਸ ਹੈਗੀਆਂ, ਲੀਡਰਸ ਨੂੰ ਲੈ ਕੇ, ਪਾਲਿਸੀਜ਼ ਨੂੰ ਲੈ ਕੇ, ਜਿਹੜੀਆਂ ਹੋਰ ਜ਼ਿੰਮੇਵਾਰੀਆਂ ਦੇਣੀਆਂ ਹੈਗੀਆਂ ਉਹਨਾਂ ਨੂੰ ਲੈ ਕੇ। ਚਾਹੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਪ੍ਰਧਾਨ ਬਣਾਤਾ, ਲੇਕਿਨ ਉਹ ਪ੍ਰਧਾਨ ਕਾਹਦਾ ਹੈ ਜਿਹਦੇ ਤੁਸੀਂ ਬਾਰੇ ਪਹਿਲਾਂ ਹੀ ਕਹਿਤਾ ਕਿ ਨਾ ਤਾਂ ਇਲੈਕਸ਼ਨ ਲੜ ਸਕਦਾ, ਨਾ ਇਹਨੇ ਮਿਊਨਿਸਪਲ ਕਮਿਸ਼ਨਰ ਬਣਨਾ, ਨਾ ਇਹਨੇ ਐਮਐਲਏ ਬਣਨਾ, ਨਾ ਇਹਨੇ ਮਿਨਿਸਟਰ ਬਣਨਾ, ਚੀਫ ਮਿਨਿਸਟਰ ਬਣਨਾ। ਕਿਹੜਾ ਬੰਦਾ ਉਹਦੇ ਕੋਲੇ ਜਾਏਗਾ? ਕਿਉਂਕਿ ਆਪਾਂ ਨੂੰ ਪਤਾ ਕਿ ਲੋਕ ਕੰਮਾਂ ਨਾਲ ਜੁੜੇ ਹੋਏ। ਜੇ ਤੁਸੀਂ ਪ੍ਰਧਾਨ ਦੇ ਪੈਰਾਂ ਦੇ ਵਿੱਚ ਇੰਨੀਆਂ ਬੇੜੀਆਂ ਪਾ ਕੇ ਉਹਨੂੰ ਬਿਠਾ ਦਵੋਗੇ, ਉਹਦੀ ਕੀ ਰੈਕੋਗਨੀਸ਼ਨ ਹੈ? ਔਰ ਇੱਥੇ ਵੀ ਮੈਨੂੰ ਪਤਾ ਬੜਾ ਰੇੜਕਾ ਚੱਲਦਾ ਰਿਹਾ, ਸਰਦਾਰ ਹਮੀਰ ਸਿੰਘ ਤਾਂ ਮੇਰੇ ਤੋਂ ਜ਼ਿਆਦਾ ਜਾਣਦੇ ਹੋਣਗੇ ਕਿ ਕਈ ਬੰਦਿਆਂ ਦੇ ਨਾਮ ਸਪਾਂਸਰ ਹੋਏ, ਅਲਟੀਮੇਟਲੀ ਇਹ ਕੰਟਰਾਡਿਕਸ਼ਨ ਦੇ ਵਿੱਚੋਂ ਨਿਕਲੀ ਹੋਈ ਹੈ। ਜਦ ਕੰਸੈਂਸਸ ਹੁੰਦਾ ਹੈ ਨਾ, ਸਾਨੂੰ ਤਾਂ ਪਤਾ ਹੈ ਕਿ ਕੰਸੈਂਸਸ ਹਮੇਸ਼ਾ ਵੀਕ ਕੈਂਡੀਡੇਟ ਦੇ ਹੱਕ 'ਚ ਹੋਏਗਾ। ਸੈਂਟਰਲ ਲੈਵਲ ਤੇ ਜੇ ਲੜਾਈ ਹੈ ਲੀਡਰਾਂ ਦੀ, ਉਹਦੇ ਚੋਂ ਮਨਮੋਹਨ ਸਿੰਘ ਨਿਕਲ ਜਾਏਗਾ ਕੰਸੈਂਸਸ ਕੈਂਡੀਡੇਟ। ਕੰਸੈਂਸਸ ਕੈਂਡੀਡੇਟ ਐਸਾ ਨਿਕਲਿਆ ਜਿਹੜਾ ਨਾ ਉਹ ਇਲੈਕਸ਼ਨ ਲੜ ਸਕਦਾ, ਨਾ ਉਹ ਮਿਨਿਸਟਰ ਬਣ ਸਕਦਾ, ਨਾ ਉਹ ਚੀਫ ਮਿਨਿਸਟਰ ਬਣ ਸਕਦਾ। ਲੋਕਾਂ ਨੇ ਉਹਦਾ ਕਰਨਾ ਕੀ ਹੈ? ਕੋਈ ਇਸ ਟਾਈਮ ਇੱਕ ਵੀ ਬੰਦਾ ਐਸਾ ਨਹੀਂ ਹੈ ਜਿਹਦੇ ਕੋਲੇ ਲੋਕ ਜਾ ਸਕਣ ਕਿ ਇਹ ਸਾਡਾ ਆਉਣ ਵਾਲੇ ਦਿਨਾਂ 'ਚ ਕੰਮ ਕਰਵਾ ਸਕਦਾ। ਤੁਸੀਂ ਦੇਖ ਲਓ, ਜੇ ਆਪਾਂ ਬਾਕੀ ਸਾਰੀਆਂ ਪਾਰਟੀਆਂ ਦੀ ਗੱਲ ਕਰੀਏ, ਚਾਹੇ ਸੁਖਬੀਰ ਸਿੰਘ ਦੇ ਪਿੱਛੇ ਘੱਟ ਬੰਦੇ ਨੇ, ਜ਼ਿਆਦਾ ਨੇ, ਲੋਕ ਉਹਨੂੰ ਪਿਆਰ ਕਰਦੇ ਨੇ, ਨਫ਼ਰਤ ਕਰਦੇ ਨੇ, ਇਹ ਛੱਡੋ, ਪਰ ਉਹ ਕਹਿੰਦਾ ਕਿ ਜਦ ਸਾਡੀ ਸਰਕਾਰ ਬਣ ਗਈ ਅਸੀਂ ਇਹ ਕਰਾਂਗੇ। ਇਹਦਾ ਪੁਨਰ ਸੁਰਜੀਤ ਵਾਲਿਆਂ ਨੇ ਵਿਚਾਰਿਆਂ ਨੇ ਹਜੇ ਤੱਕ ਇਹ ਕਿਹਾ ਨਹੀਂ ਕਿ ਜਦ ਸਾਡੀ ਸਰਕਾਰ ਬਣ ਗਈ। ਹਲਕਾ ਇੰਚਾਰਜ ਨਹੀਂ ਲੱਗੇ, ਵਰਕਿੰਗ ਕਮੇਟੀ ਨਹੀਂ ਬਣੀ, ਕੋਰ ਕਮੇਟੀ ਨਹੀਂ ਬਣੀ। ਮਤਲਬ ਇਹ ਸਾਰੀਆਂ ਗੱਲਾਂ ਇਹਨਾਂ ਨੂੰ ਕਰਨੀਆਂ ਪੈਣੀਆਂ ਜੇ ਸਿੰਸੀਅਰਲੀ ਅੱਗੇ ਤੋਰਨਾ ਚਾਹੁੰਦੇ ਹੈਗੇ। ਹਜੇ ਤਾਂ ਮਤਲਬ ਜੇ ਆਪਾਂ ਤਰਨ ਤਾਰਨ ਦੀ ਗੱਲ ਕਰੀਏ, ਠੀਕ ਹੈ ਕਿ ਇਹ ਤਾਂ ਇੱਕ ਬਹੁਤ ਪੰਥਕ ਸੀਟ ਹੈ। ਜੇ ਲੋਕ ਸਭਾ ਦੀ ਗੱਲ ਕਰੀਏ ਤਾਂ ਖਡੂਰ ਸਾਹਿਬ ਤੇ ਫਰੀਦਕੋਟ ਮੈਕਸਿਮਮ ਸਿੱਖ ਪਾਪੂਲੇਸ਼ਨ ਵਾਲੀਆਂ ਸੀ, ਜਿੱਥੋਂ ਰੈਡੀਕਲ ਐਲੀਮੈਂਟ ਜਿੱਤ ਕੇ ਆਇਆ, ਔਰ ਤਰਨ ਤਾਰਨ ਉਹਦਾ ਇੱਕ ਪਾਰਟ ਹੈ, ਕੰਪਲੀਟਲੀ ਸਿੱਖ ਡੋਮੀਨੇਟਡ ਰੂਰਲ ਸੀਟ ਹੈ। ਇੱਥੋਂ ਨੈਚੁਰਲੀ ਐਜ਼ ਏ ਮਤਲਬ ਜੇ ਅਸੀਂ ਪਿਛਲਾ ਇਤਿਹਾਸ ਦੇਖੀਏ, ਅਕਾਲੀ ਦਲ ਦੀ ਪਰਫਾਰਮੈਂਸ ਅੱਛੀ ਹੋਣੀ ਚਾਹੀਦੀ ਹੈ, ਪਰ ਅਕਾਲੀ ਦਲ ਦਾ ਤਿੰਨ ਧੜਿਆਂ ਦੇ ਵਿੱਚ ਵੰਡਿਆ ਹੋਇਆ, ਕਿਸੇ ਕੋਲੇ ਕੋਈ ਕੈਂਡੀਡੇਟ ਨਹੀਂ ਹਜੇ ਤੱਕ। ਨਾ ਪੁਨਰ ਸੁਰਜੀਤ ਵਾਲਿਆਂ ਨੇ ਕੋਈ ਕੈਂਡੀਡੇਟ ਖੜਾ ਕੀਤਾ, ਨਾ ਵਾਰਸ ਪੰਜਾਬ ਵਾਲਿਆਂ ਨੇ ਕੀਤਾ, ਸੁਖਬੀਰ ਹੋਣਾਂ ਨੇ ਕੀਤਾ, ਉਧਾਰਾ ਲੈ ਕੇ ਕੀਤਾ। ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਦਾ ਹਜੇ ਕੁਝ ਬਣ ਰਿਹਾ। ਵੈਸੇ ਹਜੇ ਟਾਈਮ ਹੈਗਾ 27 ਤੱਕ, ਦੇਖੋ ਜੇ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਕੋਈ, ਇਹ ਵੀ ਸਾਨੂੰ ਪਤਾ ਹੈ ਅੰਦਰੋਂ ਖਾਤੇ ਕਿ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ ਨਾ, ਉਹਦੀ ਵੀ ਲੀਡਰਾਂ ਦੀ ਇਹ ਪ੍ਰੋਬਲਮ ਹੈ ਕਿ ਬਹੁਤ ਸਾਰੇ ਲੀਡਰ ਆਪਸ ਦੇ ਨਾਲੋਂ ਸੁਖਬੀਰ ਦੇ ਜ਼ਿਆਦਾ ਨੇੜੇ ਹੈਗੇ ਹਜੇ ਵੀ।
ਬਿਲਕੁਲ।
ਉਧਰ ਜ਼ਿਆਦਾ ਨੇੜੇ ਨੇ, ਤਾਂ ਪਤਾ ਨਹੀਂ ਕਿਸ ਸਟੇਜ ਤੇ ਕਿਹੜਾ ਨਿਕਲ ਕੇ ਬਾਹਰ ਚਲਿਆ ਜਾਵੇ ਤੇ ਕਿਹੜਾ ਬਾਹਰੋਂ ਅੰਦਰ ਆ ਜਾਵੇ। ਹਜੇ ਤਾਂ ਬਹੁਤ ਕੁਝ ਜੋੜ ਤੋੜ ਹੋਣੀ ਹੈ, ਹਜੇ ਕਾਫੀ ਕੁਝ ਹੋਣਾ ਹੈ। ਇਹ ਮੈਨੂੰ ਲੱਗਦਾ ਤਰਨ ਤਾਰਨ ਦੀ ਇੱਕ ਬਾਈ ਇਲੈਕਸ਼ਨ ਨੂੰ ਕੋਈ ਵੀ ਜ਼ਿਆਦਾ ਅਹਿਮੀਅਤ ਨਹੀਂ ਦਿੰਦਾ ਹੁੰਦਾ। ਠੀਕ ਹੈ, ਇੱਕ ਸ਼ੋਅ ਸਟਰੈਂਥ ਹੈ, ਉਹਦੇ 'ਚ ਇਹ ਵੀ ਪਤਾ ਕਿ ਜ਼ਿਆਦਾ ਪੋਸੀਬਿਲਿਟੀ ਜਿਹੜੀ ਹੈਗੀ ਰੂਲਿੰਗ ਪਾਰਟੀ ਦੀ ਹੁੰਦੀ ਹੈ, ਉਹਨਾਂ ਕੋਲ ਸਟੇਟ ਮਸ਼ੀਨਰੀ ਹੈ, ਪਰ ਨੈਚੁਰਲੀ ਇੱਕ ਇੰਡੀਕੇਟਰ ਤਾਂ ਹੋਏਗਾ ਕਿ ਅਕਾਲੀਆਂ ਦੇ ਤਿੰਨਾਂ ਗਰੁੱਪਾਂ ਦੇ ਵਿੱਚੋਂ ਕਿਹੜਾ ਲੋਕਾਂ ਨੂੰ ਐਕਸੈਪਟੇਬਲ ਹੈ।
ਜੀ
ਹਾਲਾਂਕਿ ਇਸ ਸੀਟ ਦੀ ਨੇਚਰ ਬਾਕੀ ਰੈਸਟ ਆਫ ਪੰਜਾਬ ਤੋਂ ਕਾਫੀ ਡਿਫਰੈਂਟ ਹੈ। ਜ਼ਿਆਦਾਤਰ ਕਨਸਟੀਚੁਐਂਸੀ, ਤਕਰੀਬਨ 100 ਕਨਸਟੀਚੁਐਂਸੀਆਂ ਤੋਂ ਇਹਦੀ ਨੇਚਰ ਡਿਫਰੈਂਟ ਹੈ, 17 ਸ਼ਾਇਦ ਐਸੀਆਂ ਹੋਣ, ਕਿਉਂਕਿ ਮੇਰੇ ਕੋਲ ਸਾਰਾ ਸੋਚੋ ਇੱਕ ਪੋਲੀਟੀਕਲ ਪ੍ਰੋਫਾਈਲ ਹੈ ਕਨਸਟੀਚੁਐਂਸੀ ਦਾ, ਤਕਰੀਬਨ 100 ਕਨਸਟੀਚੁਐਂਸੀਆਂ ਤਾਂ ਇਹਦੇ ਪ੍ਰੋਫਾਈਲ ਦੇ ਨਾਲ ਮੇਲ ਹੀ ਨਹੀਂ ਖਾਂਦੀਆਂ।
ਬਿਲਕੁਲ ਜੀ, ਵੱਖਰੀ ਹੈ, ਬਿਲਕੁਲ ਬਿਲਕੁਲ,
ਇਹ ਤਾਂ ਇੱਕ ਇਹਨੂੰ ਆਪਾਂ ਹੀ ਨਹੀਂ ਕਹਿ ਸਕਦੇ ਕਿ ਟੈਸਟ ਹੋ ਗਿਆ ਜੀ, ਇਹ ਟ੍ਰੈਂਡ ਸੈੱਟ ਹੋ ਗਿਆ।
ਮੇਰੇ ਨਹੀਂ
ਕੋਈ ਟ੍ਰੈਂਡ ਨਹੀਂ ਸੈੱਟ ਹੋਣਾ। ਰੂਲਿੰਗ ਪਾਰਟੀ ਨੇ ਦੀ ਜਿੱਤਣ ਦੀ ਪੋਸੀਬਿਲਿਟੀ ਹੈ, ਪਰ ਦੇਖਣਾ ਇਹ ਹੈ ਕਿ ਕਿਹੜਾ ਅਕਾਲੀ ਦਲ ਕਿਹੜੇ ਕੈਂਡੀਡੇਟ ਨੂੰ ਸਪਾਂਸਰ ਕਰਦਾ ਹੈ, ਸਪਾਂਸਰ ਕਰਨ ਦੀ ਪੋਜੀਸ਼ਨ ਦੇ ਵਿੱਚ ਵੀ ਹੈ ਕਿ ਨਹੀਂ ਹੈ, ਤੇ ਕਿੰਨੀਆਂ ਕੁ ਵੋਟਾਂ ਤੇ ਉਹ ਕਲੇਮ ਕਰ ਸਕਦਾ, ਇਹ ਸਾਰਾ ਹਜੇ ਦੇਖਣਾ।
ਠੀਕ ਹੈ, ਬਿਲਕੁਲ। ਸਰਦਾਰ ਅਮੀਰ ਸਿੰਘ ਜੀ, ਮੈਂ ਇਹ ਤੋਂ ਪਹਿਲਾਂ ਕਿ ਪ੍ਰੋਗਰਾਮ ਨੂੰ ਸਮੇਟਾਂ, ਮੈਂ ਤੁਹਾਡੀ ਟਿੱਪਣੀ ਚਾਹੁੰਦਾ ਜਿਹੜੇ ਪ੍ਰੋਫੈਸਰ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਹਵਾਲੇ ਨਾਲ ਗੱਲ ਕੀਤੀ ਹੈ। ਜਦੋਂ ਇਹ ਫਾਰਮੂਲਾ ਲਿਆਂਦਾ ਗਿਆ ਸੀਗਾ ਤਾਂ ਇਸ ਨੂੰ ਉਸਾਰੂ ਪੱਖ ਵਜੋਂ ਲਿਆ ਗਿਆ ਸੀਗਾ ਕਿ ਦੇਖੋ ਜੀ, ਮਤਲਬ ਕਿ ਪ੍ਰਧਾਨ ਦੀ ਕੋਈ ਇੱਛਾ ਨਹੀਂ ਕੋਈ ਚੋਣ ਲੜਨ ਦੀ, ਉਹ ਪਾਰਟੀ ਦੇ ਸੰਗਠਨ ਲਈ ਕੰਮ ਕਰੂਗਾ। ਪਰ ਪ੍ਰੋਫੈਸਰ ਸਾਹਿਬ ਨੇ ਜਿਹੜਾ ਦੂਆ ਪੱਖ ਰੱਖਿਆ, ਉਹਨੂੰ ਲੈ ਕੇ ਤੁਹਾਡੀ ਟਿੱਪਣੀ ਕੀ ਹੈ?
ਨਹੀਂ, ਜਿਹੜਾ ਤਾਂ ਪ੍ਰੈਕਟੀਕਲ ਚੱਲਣਾ ਹੁਣ ਪਾਰਟੀਆਂ ਦਾ, ਉਹ ਐਂ ਲੱਗਦਾ ਕਿ ਜਿਹੜਾ ਪੈਸੇ ਵਾਲਾ ਬੰਦਾ ਹੀ ਪਾਰਟੀ ਰਨ ਕਰ ਸਕਦਾ। ਇਹੀ ਅਕਾਲੀ ਦਲ 'ਚ ਵੀ ਅੰਦਰ ਰਿਹਾ ਕਿ ਸੁਖਬੀਰ ਸਿੰਘ ਤੋਂ ਬਿਨਾਂ ਪੈਸੇ ਕੌਣ ਖਰਚੂਗਾ, ਪਾਰਟੀ ਚੱਲੂਗੀ ਕਿਵੇਂ, ਉਹ ਖਰਚੂਗਾ ਵੀ ਤਾਂ ਜੇ ਉਹਨੇ ਚੀਫ ਮਿਨਿਸਟਰ ਬਣਨਾ।
ਹੂੰ
ਇਹਦੇ ਚੋਂ ਇੰਡੀਵਿਜੂਅਲ ਨੰਬਰ 1 ਹੁੰਦਾ ਤੇ ਜਿਹੜਾ ਸੰਗਠਨ ਹੈ ਜਾਂ ਜਥੇਬੰਦੀ ਹੈ, ਇਹ ਨੰਬਰ 2 ਹੋ ਜਾਂਦੀ ਹੈ ਹਮੇਸ਼ਾ। ਇਹ ਸਭ ਤੋਂ ਖਤਰਨਾਕ ਡੈਮੋਕ੍ਰੇਸੀ ਦਾ ਰੁਝਾਨ ਵੀ ਹੈ। ਜਿਹੜੀਆਂ ਵੀ ਚੀਜ਼ਾਂ ਹੁੰਦੀਆਂ ਨੇ, ਜੇਕਰ ਦੇਖੇ ਜੇ ਕੁਝ ਸੁਧਰਨਾ ਹੈ, ਅਕਾਲੀ ਦਲ ਹਮੇਸ਼ਾ ਹੀ ਪੰਚ ਪ੍ਰਧਾਨੀ ਥਾਟ ਚੋਂ ਪੈਦਾ ਹੋਇਆ, ਸੰਗਤੀ ਥਾਟ ਚੋਂ ਹੈ। ਜਿੰਨਾ ਚਿਰ ਪੰਚ ਪ੍ਰਧਾਨੀ ਸਟਾਈਲ ਰਿਹਾ ਅਕਾਲੀ ਦਲ ਦੇ ਵਿੱਚ, ਚਾਹੇ ਉਹ ਐਸਜੀਪੀਸੀ ਦਾ ਪ੍ਰਧਾਨ ਉਸੇ ਕੱਦ ਦਾ ਹੁੰਦਾ ਸੀ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਜਿਸ ਕੱਦ ਦਾ ਹੁੰਦਾ ਸੀ। ਅਕਾਲੀ ਦਲ 'ਚ ਪਹਿਲਾਂ ਵੀ ਬਹੁਤ ਪ੍ਰਧਾਨ ਰਹੇ ਨੇ ਜਿਹੜੇ ਚੀਫ ਮਿਨਿਸਟਰ ਦੇ ਕੈਂਡੀਡੇਟ ਨਹੀਂ ਸੀ ਹੁੰਦੇ, ਇਹ ਪਹਿਲਾਂ ਨਹੀਂ ਹੈ। ਸੰਤ ਲੌਂਗੋਵਾਲ ਨੇ ਕਦੇ ਛੇਤੀ ਜਦੋਂ ਉਹਨਾਂ ਨੂੰ ਟਿਕਟ ਦਿੰਦੇ ਸੀ, ਉਹ ਟਿਕਟ ਲੈਣ ਤੋਂ ਵੀ ਛੁਪ ਵੀ ਜਾਂਦੇ ਸੀ ਕਈ ਵਾਰ ਵੀ ਮੈਨੂੰ ਟਿਕਟ ਨਹੀਂ ਚਾਹੀਦੀ।
ਨਹੀਂ, ਦੋ ਵਾਰੀ ਲੜੀ ਹੈ ਜੀ ਉਹਨਾਂ ਨੇ ਇਲੈਕਸ਼ਨ, ਦੋ ਵਾਰੀ ਉਹਨਾਂ ਨੇ ਇਲੈਕਸ਼ਨ ਲੜੀ।
ਨਹੀਂ ਲੜੀ ਹੈ ਜੀ, ਮੈਨੂੰ ਪਤਾ ਜੀ ਉਹ ਐਮਐਲਏ ਵੀ ਰਹੇ ਨੇ, ਪਰ ਗੱਲ ਇਹ ਨਹੀਂ ਹੈ, ਪਰ ਜਦੋਂ ਪ੍ਰਧਾਨ ਬਣਦੇ ਨੇ ਮੈਂ ਉਦੋਂ ਦੀ ਗੱਲ ਕਰਦਾ।
ਹਾਂਜੀ ਹਾਂਜੀ
ਤੇ ਉਹ ਪਰ ਪ੍ਰਧਾਨ ਦੀ ਪਾਰਟੀਆਂ 'ਚ ਓਡੀ ਵੱਡੀ ਤਾਕਤ ਹੁੰਦੀ ਹੈ ਜੇ ਪਾਰਟੀ ਪ੍ਰਧਾਨ ਹੋਏਗਾ। ਸੋਨੀਆ ਗਾਂਧੀ ਪਾਰਟੀ ਪ੍ਰਧਾਨ ਹੈ ਤੇ ਉਹਨੇ ਚੱਕ ਕੇ ਨੋਮੀਨੇਟ ਡਾਕਟਰ ਮਨਮੋਹਨ ਸਿੰਘ ਕਰਤਾ, ਕਿਉਂਕਿ ਪਾਰਟੀ ਤੇ ਕਮਾਂਡ ਸੋਨੀਆ ਗਾਂਧੀ ਦੀ ਹੈ। ਜਦੋਂ ਜਦੋਂ ਵੀ ਬਾਕੀ ਚੀਜ਼ਾਂ ਆਈਆਂ। ਇੱਥੇ ਸਵਾਲ ਇਹ ਹੈ ਵੀ ਸਰਕਾਰ ਹੁਣ ਸਾਡੇ ਕੀ ਹੋ ਗਿਆ, ਜਿਹੜਾ ਬੰਦਾ ਸਰਕਾਰ 'ਚ ਜਾਂਦਾ, ਪਾਰਟੀਆਂ ਦਾ ਵਜੂਦ ਹੁਣ ਖਤਮ ਹੈ। ਐਮਐਲਏ ਹੀ ਹਲਕੇ ਦਾ ਇੰਚਾਰਜ ਹੈ, ਐਮਐਲਏ ਪਾਰਟੀ ਦਾ ਆਲੇ ਨਾਲ ਹੈ ਉਸ ਏਰੀਏ ਦੇ ਵਿੱਚ। ਇਸੇ ਕਰਕੇ ਉਹ ਪਹਿਲਾਂ ਜਥੇਦਾਰ ਜਿਹੜਾ ਤਹਿਸੀਲ ਦਾ ਹੁੰਦਾ ਸੀ, ਐਮਐਲਏ ਤੋਂ ਵੱਡੀ ਹੈਸੀਅਤ ਰੱਖਦਾ ਸੀ। ਜ਼ਿਲ੍ਹੇ ਦਾ ਜਥੇਦਾਰ ਸਾਰੇ ਐਮਐਲਏ ਤੇ ਐਮਪੀ ਤੋਂ ਵੱਡੀ ਹੈਸੀਅਤ ਰੱਖਦਾ ਸੀ, ਕਿਉਂਕਿ ਉਹ ਆਰਗੇਨਾਈਜੇਸ਼ਨ ਦਾ ਇੱਕ ਤਿਆਗੀ ਬੰਦਾ ਹੈ।
ਠੀਕ।
ਜੇ ਅਕਾਲੀ ਦਲ ਨੇ ਰਿਵਾਈਵ ਕਰਨਾ ਹੈ ਤਾਂ ਇਹੀ ਪ੍ਰਣਾਲੀ ਲਾਗੂ ਕਰਨੀ ਪੈਣੀ ਹੈ। ਜਿਹਦੇ ਕੋਲ ਜਥੇਬੰਦਕ ਤਾਕਤ ਹੋਏਗੀ, ਉਹਦੀ ਉਹ ਇਖਲਾਕੀ ਪਾਵਰ ਰੱਖੂਗਾ ਉਹ ਪ੍ਰਧਾਨ, ਜਿਹੜਾ ਕਹੂਗਾ ਮੈਂ ਤਾਂ ਕੁਝ ਨਹੀਂ ਲੈਣਾ ਤੁਹਾਡੇ ਤੋਂ। ਕੀ ਅਸੀਂ ਕੰਮ ਕਰਾਉਣ ਦੀ ਥਿਉਰੀ ਦੇ ਵਿੱਚ ਲੋਕਾਂ ਨੂੰ ਜੋੜਨਾ ਜਾਂ ਪਾਰਟੀਆਂ ਦੇ ਸਿਧਾਂਤਕ ਪਹਿਲੂਆਂ ਤੋਂ, ਮੁੱਦਿਆਂ ਤੋਂ ਲੋਕਾਂ ਨੂੰ ਮੋਬਿਲਾਈਜ਼ ਕਰਕੇ ਖੜੇ ਕਰਨਾ, ਚਾਹੇ ਫੈਡਰਲ ਸਟਰਕਚਰ ਦੀ ਲੜਾਈ ਦੇ ਰੂਪ ਦੇ ਵਿੱਚ ਹੈ, ਚਾਹੇ ਬਾਕੀ ਦੇ ਰੂਪ ਦੇ ਵਿੱਚ ਹੈ।
ਬਿਲਕੁਲ।
ਉਹ ਇਹ ਦੋ ਕਨਸੈਪਟ ਅਲੱਗ-ਅਲੱਗ ਨੇ, ਵੈਸੇ ਆਪੋ ਆਪਣੀਆਂ ਸੋਚਾਂ ਨੇ ਉਸ ਸਾਰੇ ਮਾਮਲੇ 'ਚ ਜਿਵੇਂ ਵੀ ਸੋਚਦੇ ਨੇ।
ਜੀ ਬਿਲਕੁਲ।
ਇਹ ਇੱਕ ਅਲੱਗ, ਜੇ ਕੋਈ ਪਤਾ ਨਹੀਂ ਹੁਣ ਪ੍ਰੈਕਟੀਕਲੀ ਚੱਲ ਪਾਊਗਾ ਜਾਂ ਨਹੀਂ। ਟੈਨਿਓਰ ਜੇ ਦੋ ਟਰਮ ਦਾ ਕਿਸੇ ਦਾ ਹੈ, ਦੋ ਟਰਮਾਂ ਤੋਂ ਵੱਧ ਨਹੀਂ ਬਣੂਗਾ। arvind kejriwal ਉਹਨਾਂ ਦੀ ਕੀ ਸੀ, ਕਿਹੜੀ ਜਥੇਬੰਦੀ? ਸ਼ੁਰੂਆਤ ਦੇ ਵਿੱਚ ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਕੀ ਲੈ ਕੇ ਆਏ ਸੀ? ਇੱਕ ਹਵਾ, ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਅਸੀਂ ਸਧਾਰਨ ਬੰਦੇ ਦੀ ਤਰ੍ਹਾਂ ਰਹਾਂਗੇ, ਅਸੀਂ ਸਵਰਾਜ ਦੀ ਗੱਲ ਕਰਾਂਗੇ, ਸਾਡਾ ਕੈਂਡੀਡੇਟ ਲੋਕਲ ਵਲੰਟੀਅਰਾਂ ਚੋਂ ਚੁਣਿਆ ਜਾਇਆ ਕਰੂਗਾ। ਇਹੀ ਏਜੰਡੇ ਸੀ ਨਾ, ਹੋਰ ਕੀ ਸੀ? ਲੋਕਾਂ ਨੇ welcome ਕੀਤਾ ਆ ਕੇ, ਭਾਵੇਂ ਉਹ ਉਧਰ ਹੀ ਲੱਗੇ, ਘਰ ਭਰਨ ਲੱਗੇ, ਸਭ ਕੁਝ ਹੋ ਗਿਆ। ਹੁਣ arvind kejriwal ਅੱਜ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਜੱਜਮੈਂਟ ਹੈ ਕਿ ਪੁਰਾਣਾ ਸੀਐਮ ਇਹਨੂੰ ਘਰ ਦਿਓ ਜੀ। ਕਹਿੰਦੇ 7 ਜਾਂ 8 ਟਾਈਪ ਦਾ ਦਿਓ, 5 ਟਾਈਪ ਦਾ ਦੇ ਕੇ ਤਾਂ ਮੈਨੂੰ ਤਾਂ ਤੁਸੀਂ ਹੇਠਾਂ ਲਾ ਤਾਂ ਮੇਰੇ ਤਾਂ ਪ੍ਰੋਟੋਕੋਲ ਉਹ ਤੋਂ ਵੱਡਾ ਹੈ। ਹੁਣ ਉਹੀ ਘਰਾਂ ਲਈ ਲੜ ਰਹੇ ਨੇ, ਘਰਾਂ ਦੇ ਸਾਈਜ਼ ਲਈ ਲੜ ਰਹੇ ਨੇ। ਇਸੇ ਕਰਕੇ ਆਮ ਆਦਮੀ ਪਾਰਟੀ ਡਿਫੰਕਟ ਹੁੰਦੀ ਜਾ ਰਹੀ ਹੈ ਉਹ ਸਾਰੇ ਮਾਮਲੇ ਚੋਂ, ਜਦੋਂ ਤੁਸੀਂ ਪ੍ਰਿੰਸੀਪਲ ਤੋਂ ਹਟ ਰਹੇ ਹੋ ਤੇ ਬਾਕੀ ਦੀਆਂ ਜਿਹੜੀਆਂ ਉਸ ਲੈਵਲ ਦੀਆਂ ਚੀਜ਼ਾਂ ਤੋਂ।
ਬਿਲਕੁਲ।
ਹਾਂ, ਇਹ ਜ਼ਰੂਰ ਹੈ ਕਿ ਜਦੋਂ ਤੁਹਾਡਾ ਜੇ ਜਥੇਬੰਦਕ ਸੰਗਠਨ ਇੱਕ ਇੰਡੀਪੈਂਡੈਂਟ ਹੈਸੀਅਤ ਪ੍ਰਵਾਨ ਕਰ ਜੇ, ਫਿਰ ਕੋਈ ਬੇਲਗਾਮ ਨਹੀਂ ਹੋ ਸਕਦਾ, ਨਾ ਐਮਐਲਏ, ਨਾ ਐਮਪੀ, ਨਾ ਮੰਤਰੀ, ਨਾ ਸੰਤਰੀ, ਨਾ ਚੀਫ ਮਿਨਿਸਟਰ ਕਿਸੇ ਵੀ ਰੂਪ ਦੇ ਵਿੱਚ। ਪਰ ਉਹ ਕਰ ਜੇ ਤਾਂ ਹੈ, ਨਹੀਂ ਕਰ ਜੇ ਉਹ ਉਸ ਲੈਵਲ ਦੇ ਉਦੋਂ ਬਾਅਦ ਦੇ ਸਵਾਲ ਨੇ।
ਜੀ ਬਿਲਕੁਲ।
ਇਸ ਕਰਕੇ ਜਿਹੜਾ ਪਹਿਲਾਂ ਏਜੰਡੇ ਦਾ ਸਵਾਲ ਹੈ, ਪਹਿਲਾਂ ਵਿਜ਼ਨਲ ਡਾਕੂਮੈਂਟ ਦਾ ਸਵਾਲ ਹੈ, ਤੁਸੀਂ ਕਿਹਦੇ ਤੇ ਕੀ ਕਰਦੇ ਹੋ। ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਵਿਚਲੀ ਆਪਾਂ ਸੁਣਦੇ ਰਹੇ ਹਾਂ ਤੇ ਹੁਣ ਵੀ ਕਿ ਅਕਾਲੀ ਦਲ ਕੇਵਲ ਸੱਤਾ ਪ੍ਰਾਪਤੀ ਲਈ ਨਹੀਂ ਬਣਿਆ, ਅਕਾਲੀ ਦਲ ਇਹਨਾਂ ਮੇਜਰ ਮੁੱਦਿਆਂ ਤੇ ਲੜਾਈ ਲਈ ਬਣਿਆ, ਚੱਲਦੇ ਚੱਲਦੇ ਸੱਤਾ ਆ ਜੇ ਤਾਂ ਇੱਕ ਅਲੱਗ ਗੱਲ ਹੈ।
ਉਹ ਵੱਖਰੀ ਗੱਲ ਹੈ।
ਇਸੇ ਕਰਕੇ ਅਕਾਲੀ ਦਲ ਨੇ ਇੱਕ ਦੋ ਵਾਰ ਆਪਣਾ ਅਕਾਲੀ ਦਲ ਭੰਗ ਕੀਤਾ ਪੋਲੀਟੀਕਲੀ।
ਬਿਲਕੁਲ
57 ਚ ਵੀ ਕਾਂਗਰਸ ਦੇ ਟਿਕਟ ਤੇ ਲੜੇ, ਦੂਜਾ ਧਾਰਮਿਕ ਤੇ ਸਮਾਜਿਕ ਕੰਮ ਕਰਦੇ ਰਹੇ। ਉਦੋਂ ਪਹਿਲਾਂ ਵੀ ਹੋਇਆ, 47 ਤੋਂ ਪਹਿਲਾਂ ਵੀ। ਤੇ ਇਸ ਕਰਕੇ ਉਹ ਜਿਹੜੇ ਇੱਕ ਜੇ ਤਾਂ ਇਹ ਕਹਿੰਦੇ ਆ ਕਿ ਇੱਕ ਆਈਡੀਅਲ ਵੀ ਕੋਈ ਸਿਚੁਏਸ਼ਨ ਹੁੰਦੀ ਹੈ ਇਸ ਪੋਲਿਟਿਕਸ ਦੇ ਵਿੱਚ, ਕੁਝ ਆਦਰਸ਼ ਵੀ ਹੋਣੇ ਚਾਹੀਦੇ ਨੇ, ਕੋਈ ਵੈਲਿਊ ਸਿਸਟਮ ਵੀ ਹੋਣਾ ਚਾਹੀਦਾ। ਜਿਹੜਾ ਪ੍ਰਧਾਨ ਜੇਕਰ ਇਖਲਾਕ ਤੇ ਖੜੇ, ਉਹ ਕਰਪਟ ਨਾ ਹੋਵੇ, ਉਹ ਪਾਵਰ ਦਾ ਭੁੱਖਾ ਨਾ ਹੋਵੇ, ਉਹਦੀ ਡਾਂਗ ਜ਼ਿਆਦਾ ਕੰਮ ਕਰਦੀ ਹੈ ਨੀਚੇ ਬਾਕੀ ਬੰਦਿਆਂ ਤੇ, ਜਿਹੜੇ ਪਾਵਰ ਤੇ ਕਰਪਟ ਹੋਣਗੇ ਜਾ ਕੇ ਜਾਂ ਬਾਕੀ, ਫਿਰ ਉਹ ਇੱਧਰ ਉੱਧਰ ਜ਼ਿਆਦਾ ਕੰਮ ਕਰ ਸਕਣਗੇ।
ਬਿਲਕੁਲ
ਇਹ ਵੈਲਿਊ ਸਿਸਟਮ ਮੇਰੇ ਖਿਆਲ ਹੈ ਓਵਰਆਲ ਪਾਰਟੀਆਂ ਨੂੰ ਸਿਰਜਣਾ ਚਾਹੀਦਾ, ਸਾਰੀਆਂ 'ਚ ਇੱਕ ਮਾਹੌਲ ਬਣਨਾ ਚਾਹੀਦਾ, ਨਾ ਕਿ ਕਿਸੇ ਇੱਕ ਪਾਰਟੀ ਦਾ ਸਵਾਲ।
ਜੀ, ਬਿਲਕੁਲ। ਸਮਾਂ ਮੈਨੂੰ ਇਜਾਜ਼ਤ ਨਹੀਂ ਦਿੰਦਾ, ਪਰ ਮੈਂ ਦਰਸ਼ਕਾਂ ਦੇ ਮੂਹਰੇ ਛੱਡ ਕੇ ਜਾ ਰਿਹਾ, ਬਹਿਸ ਜਾਰੀ ਹੈ, ਤੁਸੀਂ ਇਹਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹੋ ਕਮੈਂਟ ਦੇ ਰੂਪ ਦੇ ਵਿੱਚ। ਪਰ ਮੈਨੂੰ ਲੱਗਦਾ ਕਿ ਆਉਂਦੇ ਸਮੇਂ 'ਚ ਇਸ ਵਿਸ਼ੇ ਤੇ ਲੈ ਕੇ ਅਸੀਂ ਫਿਰ ਚਰਚਾ ਲਈ ਹਾਜ਼ਰ ਹੁੰਦੇ ਰਵਾਂਗੇ। ਸੋ ਮੈਂ ਆਪਣੇ ਦੋਵੇਂ ਮਹਿਮਾਨਾਂ ਦਾ ਧੰਨਵਾਦ ਕਰਦਾ ਜੀ।